ਕਰ ਲੈਂਦੇ ਪਹਿਲਾਂ ਪ੍ਰੈਸ ਵਾਲਿਆਂ ਨੂੰ ਕਰ ਲੈਣ ਦੋ।
ਮੈਡਮ, ਜਿਹੜੀ ਤੁਸੀਂ ਕਰਨੀ ਹੈ ਬਾਅਦ ਚੋਂ ਕਰ।
ਥੋੜਾ ਜਿਹਾ ਪਛਾਵਾਂ ਪੈ ਜਾਂਦਾ ਇੱਧਰ।
ਯਾਰ, ਥੋੜਾ ਜਿਹਾ ਪਿੱਛੇ ਸਾਰੇ ਜਣੇ।
ਇੱਧਰ ਆ ਜਾ, ਵੀਡੀਓ ਬਣਾਉਣੀ ਮਗਰ ਆਇਓ। ਹਾਂ ਹਾਂ, ਨਹੀਂ, ਇੱਧਰ ਨੂੰ ਆਓ, ਇੱਧਰ ਨੂੰ ਆਓ। ਨਹੀਂ ਨਹੀਂ, ਇੱਧਰ ਆਓ, ਹੋਰ ਆਓ। ਇੱਕ ਮਿੰਟ।
ਸਰ ਕੀ?
ਇੱਕ ਜੀ ਸਾਡੇ FIR ਦਰਜ ਹੋਈ ਆ, ਹਰਦੀਪ ਸਿੰਘ ਲੜਕਾ ਆ, ਸਨ of Surjit Singh, Tarn Taran ਦਾ ਰਹਿਣ ਵਾਲਾ, ਜਿਹਨੂੰ ਆਪਾਂ ਇੱਕ ਐਕਟਿਵਾ ਦੇ ਉੱਤੇ ਸਵਾਰ ਫੜਿਆ ਸੀਗਾ ਵਿਸ਼ਾਲ ਮੇਗਾ ਮਾਰਟ ਲਾਗੋਂ। ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹਦੇ ਕੋਲ ਜਿਹੜੀ ਐਕਟਿਵਾ ਦੇ ਕੋਈ ਪੇਪਰ ਨਹੀਂ ਸੀ। ਫਿਰ ਪਤਾ ਲੱਗਾ ਇਹਨੇ ਚੋਰੀ ਕੀਤੀ ਆ। ਫਿਰ ਇਹਨੂੰ ਰਿਮਾਂਡ, FIR ਦਰਜ ਕਰਕੇ ਇਹਨੂੰ ਰਿਮਾਂਡ ਤੇ ਲਿਆਂਦਾ ਗਿਆ, ਜਿਸ ਦੌਰਾਨ ਇਹਦੇ ਕੋਲ ਟੋਟਲ 7 ਐਕਟਿਵਾ ਰਿਕਵਰ ਹੋਈਆਂ ਤੇ ਇਹਨੂੰ ਉਮੀਦ ਆ ਕਿ ਇਹਦੇ ਕੋਲ ਹੋਰ ਵੀ ਐਕਟਿਵਾ ਜਿਹੜੀਆਂ ਹੈਗੀਆਂ ਵਾ, ਇਹਦੇ ਕੋਲ ਰਿਕਵਰ ਹੋਣਗੀਆਂ।
ਸਰ, ਕਿੱਥੋਂ ਦੀਆਂ ਚੋਰੀ ਕਰਦਾ ਹੈ ਸਰ ਇਹ?
ਇਹ ਜ਼ਿਆਦਾ ਰਣਜੀਤ ਐਵਨਿਊ ਅਤੇ ਸਿਵਲ ਲਾਈਨ ਦੇ ਏਰੀਆ ਦੇ ਵਿੱਚ ਐਕਟਿਵਾ ਇਹਨੇ ਚੋਰੀਆਂ ਕੀਤੀਆਂ ਵਾ ਤੇ ਜਿਹੜੀਆਂ ਵੀ ਐਕਟਿਵਾ ਚੋਰੀਆਂ ਕਰਦਾ ਉੱਥੇ ਤਰਨਤਾਰਨ ਲੈ ਕੇ ਜਾ ਕੇ ਬਿਨਾਂ ਨੰਬਰ ਚੇਂਜ ਕੀਤਿਆਂ ਉਹਦੇ ਸੇਲ ਕਰਦਾ।
ਸਰ, ਕਿੰਨੇ ਦੀ ਇਹ ਵੇਚਦੇ ਸੀ ਉੱਥੇ ਜਾ ਕੇ ਜੀ?
ਇਹ ਅਲੱਗ-ਅਲੱਗ ਕੀਮਤ ਦੀ ਜਿਹੜੀ ਹੈਗੀ ਉੱਥੇ ਆਪਣੇ ਵੇਚਦੇ ਆ ਜਾ ਕੇ। ਪਲੱਸ ਇਹ ਪਤਾ ਕਰਾਂਗੇ ਅੱਗੇ ਇਹਨੇ ਹੋਰ ਵੀ ਕਿੰਨੀਆਂ ਐਕਟਿਵਾ ਜਿਹੜੀਆਂ ਹੈਗੀਆਂ ਇਹਦੇ ਕੋਲ ਹੋਰ, ਉਮੀਦ ਹੈ ਬਰਾਮਦ ਹੋਣਗੀਆਂ ਜੀ।
ਸਰ, ਪਹਿਲੇ ਪਰਚੇ ਕਿੰਨੇ ਹੈ ਇੱਥੇ?
ਇਹ ਤੇ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਜੀ, ਪਹਿਲੀ ਵਾਰ ਪਹਿਲਾ ਪਰਚਾ ਹੋਇਆ ਜੀ।
ਇਹ ਰਹਿਣ ਵਾਲਾ ਕਿੱਥੋਂ ਦਾ ਜੀ?
ਇਹ ਤਰਨਤਾਰਨ ਸ਼ਹਿਰ ਦਾ ਰਹਿਣ ਵਾਲਾ ਜੀ।
ਸਰ, ਕਿੰਨੀ ਉਮਰ ਹੈ ਜੀ?
30 ਸਾਲ ਉਮਰ ਹੈ ਜੀ।
ਤੇ ਕਿੰਨੇ ਦਿਨ ਦਾ ਰਿਮਾਂਡ ਲਿੱਤਾ ਗਿਆ?
ਇਹ 3 ਦਿਨਾਂ ਰਿਮਾਂਡ ਸਾਡੇ ਕੋਲ।
ਕੋਈ ਹੋਰ ਰੋਬਿਨ, ਇਹਨਾਂ ਦੇ ਕੋਈ ਹੋਰ ਕੋਈ ਫੜਿਆ ਗਿਆ ਨਾਲ, ਇਹਨਾਂ ਦੇ ਨਾਲ ਰਿਲੇਟਡ ਕੋਈ ਜਿਹੜਾ ਇਹਨਾਂ ਨਾਲ ਸਹਿਯੋਗ ਕਰਦਾ ਹੋਵੇ ਚੋਰੀਆਂ ਦਾ?
ਬਿਲਕੁਲ ਜੀ, ਅੱਗੇ ਆਪਾਂ ਲਿਆ ਰਹੇ ਹਾਂ ਇਨਵੈਸਟੀਗੇਸ਼ਨ ਦੇ ਵਿੱਚ, ਹੋਰ ਵੀ ਬੰਦੇ ਆਉਣਗੇ ਜਿੱਥੇ ਆ ਸੇਲ ਕਰਦਾ ਆ, ਉਹ ਸਾਰੇ ਆਪਾਂ ਲਿਆ ਕੇ ਇਹਦੇ ਵਿੱਚ ਸ਼ਾਮਲ ਕਰਾਂਗੇ।
ਕੋਈ ਨਸ਼ੇ ਦਾ ਵੀ ਆਦੀ ਸਰ ਕੋਈ?
ਨਹੀਂ, ਨਸ਼ੇ ਦੀ ਵਾਲੀ ਕੋਈ ਐਸਾ ਸਾਹਮਣੇ ਨਹੀਂ ਆਈ ਕੋਈ ਚੀਜ਼।
ਸਰ, ਲੱਗਦਾ ਕੋਈ ਹੋਰ ਵੱਡੀ ਬਰਾਮਦਗੀ ਹੋ ਸਕਦੀ ਹੈ?
ਆਪਾਂ ਕਰ ਰਹੇ ਇਨਵੈਸਟੀਗੇਸ਼ਨ, ਸਾਨੂੰ ਉਮੀਦ ਹੈ ਕਿ ਇਹਦੇ ਕੋਲ ਹੋਰ ਵੀ ਐਕਟਿਵਾ ਸਾਡੇ ਕੋਲ ਬਰਾਮਦ ਹੋਣਗੇ।
ਇਹ ਸਿਰਫ ਐਕਟਿਵਾ ਤੇ ਹੀ ਚੱਲਦਾ ਸੀ ਜਾਂ ਹੋਰ ਵੀ ਵਹੀਕਲ ਵਗੈਰਾ?
ਨਹੀਂ, ਇਹਦੇ ਕੋਲ ਜਿਹੜੀਆਂ ਹੁਣ ਤੱਕ ਜਿਹੜੀਆਂ ਸਾਡੇ ਕੋਲ ਬਰਾਮਦ ਹੈ, 7 ਐਕਟਿਵਾ ਆ, ਐਕਟਿਵਾ ਹੀ ਆ ਚੋਰੀ ਕਰਦਾ।
ਸਰ, ਐਕਟਿਵਾ ਤੇ ਬਰਾਮਦ ਕਰ ਲਈਆਂ, ਖੋਲ੍ਹਦੇ ਕਿੱਦਾਂ ਸੀ? ਜਿੱਦਾਂ ਸ਼ਟਰ ਲੋਕ ਲੱਗਾ ਹੁੰਦਾ ਹੈ ਐਕਟਿਵਾ ਨੂੰ, ਤੇ ਖੋਲ੍ਹਦੇ ਕਿੱਦਾਂ ਸੀ?
ਨਹੀਂ, ਇਹਨਾਂ ਕੋਲ ਜਿਹੜੀ ਚਾਬੀ ਹੁੰਦੀ ਹੈ, ਕਈ ਵਾਰੀ ਸ਼ਟਰ ਲੋਕ ਦੇਖੇ ਨਹੀਂ ਲੱਗਿਆ ਹੁੰਦਾ ਉਹਨਾਂ ਨੂੰ, ਉਹਨਾਂ ਨੂੰ ਖੋਲ੍ਹਦੇ ਜ਼ਿਆਦਾ।
ਠੀਕ। ਕੋਈ ਚਾਬੀਆਂ ਵੀ ਬਰਾਮਦ ਹੋਈਆਂ ਫਿਰ ਇਹਨਾਂ ਕੋਲ?
ਹਾਂਜੀ, ਇਹਦੇ ਕੋਲ ਚਾਬੀ ਬਰਾਮਦ ਹੋਈ।